ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਚੈਨਲ ਦੇ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰੇ ਭੈਣ ਭਰਾਵਾਂ ਨੂੰ, ਕਿਤਿਓਂ ਵੀ ਸੱਜਣੋਂ ਖਰੀਦਦਾਰੀ ਕਰਦੇ ਜੇ ਨਰਖ ਪਰਖ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਫਰਜ਼ ਬਣਦਾ ਪੈਸੇ ਲਾਉਣੇ ਹੁੰਦੇ ਆ। ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਅਮੀਰਕੇ ਤੇ ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ, ਬਲਵਿੰਦਰ ਸਿੰਘ ਦੇ ਫਾਰਮ ਤੇ। ਚਾਰ ਕੁ ਮੱਝਾਂ ਲੈ ਕੇ ਆਇਆ ਹੈ, ਠੀਕ ਹੈ ਜੀ। ਹਰ ਤਰ੍ਹਾਂ ਦੇ ਪਸ਼ੂ ਇਹਨਾਂ ਦੇ ਕੋਲ ਹੁੰਦੇ ਆ, ਛੋਟੇ ਤੋਂ ਛੋਟਾ ਜਾਇਜ਼ ਮੁੱਲ ਦੇ ਵਿੱਚ। ਸਾਰਿਆਂ ਦੀ ਡਿਟੇਲ ਲੈਨੇ ਆ, ਐਂਡ ਤੱਕ ਮੇਰੇ ਵੀਰ ਜਰੂਰ ਬਣੇ ਰਹੋ ਤੇ ਲੈਨੇ ਡਿਟੇਲ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਭਰਾ?
ਹਾਂ ਵਧੀਆ ਨਜ਼ਾਰੇ ਬੱਧੇ ਜੀ।
ਨਿਊ ਮਾਲ ਹੀ ਲਈ ਆਉਂਦੇ ਜੀ, ਅਜੇ ਲਾ ਕੇ ਹਟੰਦੇ ਜੀ।
ਹਾਂਜੀ ਹਾਂਜੀ ਹਾਂਜੀ, ਲਿਆਂਦੇ ਆ ਜੀ।
ਠੀਕ ਆ, ਤੇ ਐਡਰੈਸ ਨੋਟ ਕਰਾਈਏ।
ਹਾਂਜੀ। ਐਡਰੈਸ ਪਿੰਡ ਮੀਰਕੇ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਜੀ।
ਠੀਕ ਹੈ ਜੀ।
ਮੋਬਾਈਲ ਨੰਬਰ 9509920003।
ਅੱਛਾ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਤੋਂ ਕਰੀਏ ਸ਼ੁਰੂਆਤ ਤੇ ਮੋਟਰਸਾਈਕਲ ਨੂੰ ਕਿ ਗਾਂਹ ਲੈ ਆ ਮੜਿਆ।
ਅੱਗੇ ਆਪੇ ਗੱਲ ਲੈ ਜਾਓ।
ਤੇ ਕਿੰਨਵਾਂ ਸੂਆ ਆ ਗਈ ਐ ਝੋਟੀ?
ਇਹ ਦੂਜੇ ਸੂਏ ਸੰਧੂ ਸਾਹਿਬ।
ਕਿਆ ਬਾਤਾਂ, ਬਿੱਲੀ ਮਣਕੀ ਅੱਖ, ਹਾਂ ਨੀਲੀ ਰਾਵੀ ਦੇ ਕਿਆ ਜੀ, ਬਹੁਤ ਸੋਹਣੀ ਝੋਟੀ।
ਹਾਂਜੀ, ਨੀਲੀ ਰਾਵੀ ਚ ਪੱਖ ਰੱਖਦੀ। ਹਾਂਜੀ ਹਾਂਜੀ।
ਦੂਜਾ ਸੂਆ, ਦੁੱਧ ਕਿੰਨਾ?
ਦੂਜਾ ਸੂਆ ਜੀ। ਦੁੱਧ 8 ਕਿਲੋ ਸੰਧੂ ਸਾਹਿਬ ਹਾਜ਼ਰ, ਬੱਚਾ ਕਟਾ।
ਬੱਚਾ ਲੋਵਾ ਆ ਕੱਟਾ।
ਹਾਂਜੀ ਹਾਂਜੀ।
ਚੋਣ ਕਿੱਦਾਂ ਵੀਰ ਪਹਿਲੋਂ ਦੱਸ?
ਚੋਣ ਤੇ ਗੰਨਾ ਆ ਗਏ ਐ ਬਰੋਬਰ।
ਸਾਰੇ ਥਣ ਪ੍ਰੋਪਰ ਬਰਾਬਰ।
ਹਾਂਜੀ ਹਾਂਜੀ।
ਅੱਛਾ, ਤੋਰਾ ਤਾਰਾ ਕਰਾਈਏ ਚੈੱਕ।
ਕਰਾ ਦਿੰਨੇ, ਕਰਾ ਦਿੰਨੇ।
ਠੀਕ ਹੈ ਜੀ, ਖੋਲੋ।
ਹਾਂਜੀ ਹਾਂਜੀ।
ਲਓ ਜੀ, ਆਹ ਕੱਟਾ ਮਗਰ ਮੇਲ ਕਾਫ ਆ ਗਿਆ। ਠੀਕ ਹੈ, ਦੂਜਾ ਸੂਆ ਝੋਟੀ।
ਇਧਰ ਲਿਆਉਣੀਆਂ ਮੱਝਾਂ।
ਲਓ ਜੀ, ਦੂਜਾ ਸੂਆ ਤੇ ਥਣ ਥੁਣ ਪ੍ਰੋਪਰ ਓਕੇ ਨੇ ਸਾਰੇ ਵੀਰ। ਕਹਿੰਦਾ 8 ਕਿਲੋ ਜਿਹੜਾ 8 ਕਿਲੋ ਪੱਕਾ ਹੈ ਦੁੱਧ, ਪੱਕਾ 8 ਕਿਲੋ ਆ, 8 ਕਿਲੋ ਪੱਕਾ ਦੁੱਧ, ਚੋਣ ਬਿਲਕੁਲ ਸਾਫ ਸੁਥਰੀ।
8 ਕਿਲੋ ਮਿਣਵਾ ਜੀ, ਗਰਨੇ ਵਰਗੀ।
ਹਾਂ ਠੀਕ ਹੈ, ਮੋੜ ਲਿਆਓ। ਫੇਸ ਕੁਆਲਿਟੀ ਬਹੁਤ ਸੋਹਣੀ ਲੱਗੀ ਝੋਟੀ ਦੀ ਸੱਜਣੋ। ਲਓ ਜੀ, ਲਓ ਜੀ, ਲਓ ਜੀ, ਬਿੱਲੀ ਮਣਕੀ ਅੱਖ। ਡੰਗਰ ਆਏ ਆ, ਕਾਲੇ ਕੋਲੇ ਪੈਂਦੇ ਆ ਬਿਲਕੁਲ। ਹਵਾਨੇ ਦੀ ਬਣਤਰ ਸਾਫ ਤੁਸੀਂ ਦੇਖ ਸਕਦੇ ਜੀ। ਕੱਟਾ ਤੇ ਮੁੱਲ ਕਿੰਨਾ?
ਨਿੱਕਾ ਜਿਹਾ ਹੀ।
ਕਿੰਨਾ ਜੀ?
80,000।
ਅੱਛਾ ਜੀ।
ਹੈਂ?
ਹੋਰ ਕਿੰਨਾ ਮਾਣ?
ਆਪਾਂ ਨਹੀਂ ਕਰਨਾ।
ਖੁਸ਼ ਰਹਿੰਦੇ ਜੀ, ਖੁਸ਼। ਜਦੋਂ ਵੀਡੀਓ ਪਾਈਏ ਖੁਸ਼।
ਆਪਣਾ ਨਹੀਂ ਜੀ ਕਰਦਾ ਸੰਧੂ ਸਾਹਿਬ, ਕੀ ਕਰੀਏ?
ਜ਼ਿਆਦਾ ਕਰਨ ਨੂੰ, ਹੈਨਾ?
ਹਾਂਜੀ।
ਜ਼ਿਆਦਾ ਜੀ ਨਹੀਂ ਕਰਦਾ ਮੁੱਲ ਜ਼ਿਆਦਾ ਕਰਨ ਨੂੰ।
ਹਾਂਜੀ।
ਹੈਨਾ?
70 ਦੀ ਦੇ ਦਈਏ।
ਓ ਵਾਹ ਜੀ ਵਾਹ।
ਹੈਂ?
ਹੋਰ ਕਰ ਦੋਗੇ?
ਹੈਂ?
ਹੋਰ ਕਰ ਦੋਗੇ?
ਨਹੀਂ। ਟਾਈਟ ਜਿਹਾ ਕੰਮ ਹੋ ਜਾਂਦਾ, ਮੁੜ ਕੇ ਲੋਕੀ ਨਾ ਮਖੌਲਾਂ ਜਿਹੀਆਂ ਕਰਦੇ ਆ।
ਮਖੌਲ ਕਰਦੇ ਆ?
ਹਾਂਜੀ।
ਆਂਹਦੇ ਚੋਰੀ ਖੋਲ੍ਹਦੇ।
ਚੋਰੀ ਖੋਲ੍ਹਦੇ ਆ।
ਚੋਰੀਆਂ ਵਾਲਾ ਮੁੱਲ ਕਰ ਦਿੰਦੇ।
ਚਲੋ 2000 ਸੰਧੂ ਸਾਹਿਬ ਛੋੜ ਕਰ ਦਿਓ।
ਹੋਰ 1000 ਕਰ ਦਿਓ।
ਨਹੀਂ।
ਕਰ ਦਿਓ 1000।
ਧੱਕਾ ਹੋ ਜਾਂਦਾ ਜੀ।
1000 ਨਾ, 1000 ਜਾਣ ਦਿਓ।
ਚਲੋ ਨਹੀਂ। 67,000 ਦੀ ਜਾਣ ਦਿਓ। ਪਰ ਦਊਗਾ ਨਹੀਂ, ਇਧਰ ਵੇਖੋ ਝੋਟੀ।
ਸੋਹਣੀ ਆ ਪੂਰੀ। ਹਾਂਜੀ। ਪੂਰੀ ਓਕੇ ਰਿਪੋਰਟ।
ਹਾਂ, ਪੂਰੀ ਪਲੀ ਪਲੋਸੀ।
ਆ ਬੂਰਾ ਬੱਚਾ ਆ ਗਿਆ।
ਬੂਰਾ ਬੱਚਾ।
ਕੱਟੀ ਤੇ ਕੱਟਾ।
ਕੱਟਾ ਜੀ।
ਵਾਹ ਜੀ ਵਾਹ, ਕੱਟਾ ਵੀ ਨੀਲੀ ਚ।
ਹਾਂਜੀ।
ਹਨਾ?
ਹਾਂਜੀ।
ਮੱਝ ਮੋਹਰਾ ਦੀ।
ਉਹ ਵੇਖੋ ਕੱਦ ਵੇਖੋ ਮੈਂਹ ਦਾ।
ਪੂਰੀ ਓਕੇ।
ਹਾਂਜੀ।
ਲਓ ਜੀ।
ਹਾਂ, ਗੰਨੇ ਵਰਗੇ ਚਵਾ।
ਅੱਛਾ ਜੀ।
ਹਾਂ।
ਦੁੱਧ ਕਿੰਨਾ?
ਦੁੱਧ 9 ਕਿਲੋ ਹਾਜ਼ਰ ਜੀ।
9 ਕਿਲੋ।
ਹਾਂਜੀ।
ਹਰਿਆਣਾ, ਹਰਿਆਣਾ ਦੀ। ਵਾਹ ਜੀ ਵਾਹ, ਥਣ ਵੇਖੋ ਕਿੱਡਾ ਸੋਹਣਾ ਲੱਗਾ।
ਇਹ ਸੰਧੂ ਸਾਹਿਬ ਇਹਦੇ ਚ ਜਿਹੜਾ ਨੋਟ ਕਰਨ ਵਾਲੀ ਗੱਲ ਆ, 2 ਮਹੀਨਿਆਂ ਦੀ ਗੱਭਣ ਆ।
ਕੱਟਾ। ਅੱਛਾ।
ਚੈੱਕ ਆਪਦੀ ਕਰਾ ਲੇ ਵੀਰ ਕੋਈ ਫੜ ਕੇ।
ਅੱਛਾ।
ਹਾਂਜੀ, ਪਰ ਮੈਂ ਡਾਕਟਰ ਨੂੰ ਲਾਇਆ ਫੋਨ, ਨਹੀਂ ਆ ਸਕਿਆ।
ਅੱਛਾ, 2 ਮਹੀਨਿਆਂ ਦੀ ਬਣੀ ਹੈਗੀ ਆ। ਹਾਂਜੀ। ਠੀਕ ਆ। ਇਹਨੂੰ ਸੂਈ ਨੂੰ ਫਿਰ 5 ਕੁ ਮਹੀਨੇ ਹੋ ਗਏ ਆ?
ਨਹੀਂ, 3-4 ਮਹੀਨੇ ਹੋ ਗਏ ਜੀ।
ਅੱਛਾ।
ਹਾਂਜੀ।
3-4 ਮਹੀਨੇ ਸੂਈ ਨੂੰ ਹੋ ਗਏ ਆ। ਦੋ ਦੀ ਜਿਹੜੀ ਬਣੀ ਵੀ ਹੈਗੀ, ਲੈ ਆਓ, ਮੋੜ ਲਿਆਓ। ਤੋਰਾ ਤਾਰਾ ਤਾਂ ਬਹੁਤ ਸੋਹਣਾ, ਕੱਦ ਵੀ ਵੱਡਾ।
ਹਾਂਜੀ।
ਕੱਦ ਨਹੀਂ ਛੋਟਾ।
ਹਾਂਜੀ, ਦੁੱਧ 9 ਕਿਲੋ ਮਿਣਤੀ ਵਾਲਾ।
ਅੱਛਾ।
ਹਾਂਜੀ।
ਲਓ ਜੀ, ਥਣ ਬਹੁਤ ਸੋਹਣੇ ਲੱਗੇ ਕਰਮ ਵਾਲੇ ਨੂੰ।
ਚਾਹ ਡੈਡੀ ਵੀਰ ਨੂੰ ਪਿਆਵੇਂ।
ਲਓ ਜੀ।
ਆ ਚਾਹ ਪਿਆਵੇਂ।
ਵੀਰ ਬਲਵਿੰਦਰ ਸਿੰਘ, ਦਾ ਮੁੱਲ ਕੀ ਆ?
ਮੁੱਲ ਸੰਧੂ ਸਾਹਿਬ ਲੋਕਾਂ ਕੋਲੋਂ ਹੋਵੇ ਨਾ, 1,20,000 ਰੁਪਏ ਦੀ।
ਅੱਛਾ।
ਲੱਖ ਰੁਪਏ ਦੀ ਲੋਕੀ ਆਖਣਗੇ ਲੈ ਜਾਓ, ਖੜਨਗੇ ਵੀ ਲੋਕ। ਹਾਂ। ਪਰ ਆਪਾਂ ਨਹੀਂ ਜੇ ਕਰਨੇ।
ਹਾਂ।
ਆਪਾਂ ਛੋਟੇ ਛੋਟੇ ਮੁੱਲ ਰੱਖੇ ਆ ਤੇ ਦੇਣਾ ਹੈ, ਕਮਾਈ ਪਤਲੀ।
ਅੱਛਾ।
ਜਿਹੜਾ ਹਿਸਾਬ ਨਾਲ ਬਾਹਰ ਦੇਖ ਚੱਲਣ ਡਈ ਨਾ ਮੱਝ 80,000, 85,000, 90 ਦੀ ਵੀ ਹੈਗੀ, ਲੱਖ ਦੀ ਵੀ ਹੈਗੀ।
ਹਾਂ।
ਪਰ ਆਪਾਂ ਨਹੀਂ ਕਰਨਾ, ਆਪਾਂ 80,000 ਰੁਪਇਆ ਮੁੱਲ ਕਰਨਾ।
ਅੱਛਾ।
ਹਾਂਜੀ।
75 ਦੇਣੀ ਆ?
ਨਹੀਂ, 75 ਦੀ ਥੋੜਾ ਜਿਹਾ ਹੋਰ ਥੱਲੇ ਕਰ ਦਈਏ ਕਿ।
70 ਦੀ।
ਉੱਡਦੀਆਂ ਜਾਣ ਵਾਲਾ ਕੰਮ ਕਰ ਦਈਏ।
70 ਦੀ।
70 ਚੋਂ ਵੀ 2000 ਛੋੜ।
68 ਦੀ।
67 ਦੀ।
ਉਹਦੇ ਜੰਨੀ।
ਹਾਂ, 67।
ਜਿਹੜੀ ਮਰਜ਼ੀ ਲੈ ਜੇ।
ਜਿਹੜੀ ਮਰਜ਼ੀ ਲੈ ਜਾ, ਭਾਵੇਂ ਬੂਰੇ ਕੱਟੇ ਵਾਲੀ ਲੈ ਜਾ, ਭਾਵੇਂ ਉਹ ਲੈ ਜੇ।
ਭਾਵੇਂ ਕਾਲੇ ਵਾਲੀ, ਭਾਵੇਂ ਬੂਰੇ ਵਾਲੀ। ਹਾਂ।
60,000 ਦੀ ਦੋ ਨੰਬਰ ਚ ਮੱਝ ਆ।
ਹੈਗੀ ਆ।
ਹਾਂਜੀ, ਵਜ਼ਨ ਜਿੱਡਾ ਕੱਦ ਵੇਖੋ ਕਿੱਡਾ।
ਵਜ਼ਨ ਵੂਜ਼ਨ ਪੂਰਾ।
ਹਾਂਜੀ।
ਓਕੇ ਰਿਪੋਰਟ ਆ।
ਆ ਵੇਖੋ ਮਾੜਾ, ਧਾਰਾਂ ਮਰਾ ਦੀ ਮਰੀ ਆ।
ਹੈਂ? ਧਾਰਾਂ ਰਹਿਣ ਦੀ।
ਹੈਂ?
ਜਿਹੜਾ ਆਊ ਭੈਣ ਭਰਾ ਆਪੇ ਪਾਸ ਕਰੂ, ਹਨਾ?
ਹਾਂਜੀ, ਹਾਂਜੀ।
ਚੋਣ ਚਾਣ ਓਕੇ ਆ।
ਮੈਂ ਨਾ ਤਸੱਲੀ ਕਰਾਂ ਮਾੜੀ।
ਠੀਕ ਆ। ਆਹ ਕਿੰਨਵਾਂ ਸੂਆ?
ਇਹ ਸੰਧੂ ਸਾਹਿਬ ਤੀਜੇ ਮੰਨੇ ਕੋਈ ਚੌਥੇ ਮੰਨੇ।
ਅੱਛਾ।
ਹਾਂਜੀ।
ਠੀਕ ਆ।
ਕੱਟਾ ਇਹਦਾ ਗਿਆ ਜੇ ਮਰ।
ਕੱਟਾ ਮਰ ਗਿਆ।
ਹਾਂਜੀ, 2 ਮਹੀਨਿਆਂ ਦੀ ਸੂਈ ਜੇ ਸੰਧੂ ਸਾਹਿਬ।
ਅੱਛਾ।
ਹਾਂ, ਕੋਈ ਆਪਾਂ ਮਹੀਨੇ ਦੀ ਨਹੀਂ ਆਂਹਦੇ, ਕੋਈ ਡੇਢ ਦੀ ਨਹੀਂ ਆਂਹਦੇ।
ਖੁੱਲ
ਦੁੱਧ 9 ਕਿਲੋ, ਜਿਹੜਾ ਕੰਡੇ ਵਾਲਾ 8 ਕਿਲੋ ਮਿਣਵਾ ਜੇ।
ਅੱਛਾ।
ਹਾਂਜੀ।
ਠੀਕ ਆ।
ਸੂਆ ਭਾਵੇਂ ਤੀਜਾ ਤੇ ਭਾਵੇਂ ਚੌਥਾ ਲਾਓ ਸੱਜਣੋ, ਤੇ ਬੱਚਾ ਨਹੀਂ ਹੈਗਾ। ਦੁੱਧ 8 ਕਿਲੋ। ਠੀਕ ਹੈ ਜੀ। ਵਜ਼ਨ ਪੂਰਾ ਥੋੜ੍ਹਾ ਜਿਹਾ ਲਿੱਸ ਪੁਣਾ ਜੇ। ਲਓ ਜੀ, ਜਿੱਦਣ ਮੈਂਹ ਝੋਟੀ ਹੋਊਗੀ, ਮੰਜਾ ਡਹਿੰਦਾ ਹੋਊਗਾ, ਜਿੱਡੀ ਚੌੜੀ ਸੱਜਣੋ।
ਹਾਂਜੀ।
ਚੌੜੀ ਪੂਰੀ। ਮਾਇਆ ਮਾਲ ਆਇਆ ਹੋਇਆ ਕਰਕੇ ਭੁੱਖੇ ਜੇ ਬੱਧੇ ਡੰਗਰ।
ਮਾਲ ਤਾਂ ਸੰਧੂ ਸਾਹਿਬ ਤੁਹਾਡੇ ਸਾਹਮਣੇ।
ਆ ਲਾਹ ਕੇ ਹਟੇ ਆ, ਪੱਠੇ ਪਾ ਕੇ ਕਿਸੇ ਦਾ ਜੀ ਨਹੀਂ ਕਰਦਾ ਤੇ।
ਹਾਂਜੀ।
ਭੁੱਖਾ ਜਿਹਾ ਹੀ ਮਾਲ ਆ ਨਾ ਆਇਆ ਤੇ ਚਲੋ। ਮੁੱਲ?
ਮੁੱਲ ਸੰਧੂ ਸਾਹਿਬ ਛੋਟਾ ਜਿਹਾ ਜੀ।
ਕਿੰਨਾ?
57,000।
ਅੱਛਾ।
ਹਾਂਜੀ।
ਤੇ ਕਿੰਨੇ ਦੇ ਦੇਣੀ ਆ?
ਹਾਂਜੀ।
ਕਿੰਨੇ ਦੀ ਹੈ?
55,000 ਦੀ ਦੇ ਦਈਏ।
ਹੋਰ ਕਰ ਦੇ।
ਹੈਂ?
52 ਦੀ ਕਰ।
ਨਹੀਂ, 52 ਦੀ ਧੱਕਾ ਜੀ।
ਜਾਣ ਦੀ।
53,000 ਦੀ ਸੰਧੂ ਸਾਹਿਬ ਜਾਣ।
ਹਜ਼ਾਰ ਨਾ ਕਰੇ। ਨਹੀਂ।
ਸੰਧੂ ਸਾਹਿਬ, ਵਾਂ ਤੋਂ ਮੱਝ ਲਈ ਆ, 51 ਦੀ ਮੱਝ ਲਈ ਆ। ਡਰਾਈਵਰ ਸਾਹਿਬ ਤੋਂ ਮੱਝ ਲਈ ਆ, ਫੋਨ ਤੇ ਵੀਡੀਓ ਵੇਖਣੀ ਉਹਨੇ। ਪਰ ਆਪਾਂ ਨਹੀਂ, ਆਪਾਂ ਜਿਹੜਾ ਝੂਠ ਨਹੀਂ ਮਾਰਨਾ, 53,000 ਦੀ ਮੱਝ ਦੇਣੀ ਆ।
ਠੀਕ ਆ।
ਹਾਂਜੀ।
ਇਹ ਕਿੰਨਵਾਂ ਸੂਆ ਆ ਗਈ?
ਇਹ ਸੰਧੂ ਸਾਹਿਬ ਘਰ ਵਾਲੇ ਕਹਿੰਦੇ ਪਹਿਲੇ, ਪਰ ਦੂਜੇ ਸੂਏ ਆ। ਹਾਂਜੀ।
ਤੇ ਦੁੱਧ ਕਿੰਨਾ?
ਦੁੱਧ ਸੰਧੂ ਸਾਹਿਬ 9 ਕਿਲੋ ਹਾਜ਼ਰ।
ਅੱਛਾ।
ਹਾਂਜੀ, ਪਰ ਆਪਾਂ 8 ਕਿਲੋ ਆਹਨੇ ਆ।
ਥਣ ਕਿੱਦਾਂ ਵੀਰ?
ਥਣ ਐ ਓਕੇ।
ਚਾਰੇ?
ਚਾਰੇ ਓਕੇ, ਪੂਣੀਆਂ ਕੋਈ ਨਹੀਂ, ਮੈਂ ਨਾ।
ਕੋਈ ਨਹੀਂ। ਠੀਕ ਆ।
ਮਾੜਾ ਜਿਹਾ ਬਾਈ ਜ਼ਰੂਰ ਰੱਖਦੀ ਆ ਜਿਹੜੀ।
ਹਾਂ, ਬਾਈ ਰੱਖਦੀ ਆ।
ਆਹ ਜਿਹੜੀ ਬਾਈ ਰੱਖਦੀ ਆ, ਪਰ ਹੈ ਨਹੀਂ ਕੋਈ ਫਰਕ ਨਹੀਂ ਕੋਈ।
ਧਾਰ ਦਾ ਫਰਕ?
ਧਾਰ ਦਾ ਫਰਕ ਨਹੀਂ ਹੈਗਾ ਜੀ।
ਠੀਕ ਆ।
ਹਾਂਜੀ।
ਲਓ ਜੀ।
ਮਗਰ ਕੱਟੀ।
ਕੱਟੀ ਮਗਰ ਆ ਗਈ।
ਹਾਂਜੀ।
ਦੁੱਧ 8 ਕਿਲੋ?
ਦੁੱਧ 8 ਕਿਲੋ।
ਲਓ ਜੀ, ਦੁੱਧ 8 ਕਿਲੋ ਤੇ ਇੱਕ ਥਣ ਦੀ ਬਾਈ ਮਾੜੀ ਜੀ ਭੰਦ ਹੀ ਸੱਜਣੋ। ਮੈਂਹ ਵੇਖ ਲਓ। ਮੋੜ ਲਿਆ।
ਤੋਰਾ ਵੇ ਭਲਵਾਨਾਂ ਵਾਲਾ।
ਚੰਗੀ ਆ।
ਹਾਂ।
ਮੁੱਲ ਕੀ ਰਹਿ ਗਿਆ ਇਹਦਾ?
ਮੁੱਲ ਸੰਧੂ ਸਾਹਿਬ ਛੋਟਾ ਜਿਹਾ ਜੀ।
ਅੱਛਾ।
65,000 ਦੀ ਦੇ ਦਈਏ।
ਅੱਛਾ।
ਕਿ ਹੋਰ ਕਰੀਏ ਛੋਟਾ?
ਹੋਰ ਕਰ ਦੇ।
ਹੈਂ?
ਹੋਰ ਕਰ ਦੇ।
60,000 ਦੀ ਪੂਰੀ ਦੇਣੀ ਹੂੰ।
ਅੱਛਾ।
ਹਾਂ।
ਦੋ ਹੋਰ ਡਾ ਦੇਣਾ।
5000 ਛੋਟ ਕਰਨੀ ਸਿੱਧੀ।
ਦੋ ਹੋਰ ਡਾ ਦਈਏ।
ਹੈਂ?
ਦੋ ਹੋਰ ਕਰ
ਨਹੀਂ ਸੰਧੂ ਸਾਹਿਬ, ਧੱਕਾ ਹੀ, ਮਿਲਦੀਆਂ ਨਹੀਂ ਬਾਹਰੋਂ।
58 ਦੀ ਜਾਣ ਦਈਏ।
ਹਾਂ, ਚੱਲ ਜਾਣ ਦੇ।
ਵੱਜ ਗਈ ਥਾਪੀ?
ਹਾਂ, ਜਾਣ।
ਇਹੋ ਪਸ਼ੂ ਆ?
ਹਾਂ।
ਲਓ ਜੀ, ਨਰਖ ਪਰਖ ਤਸੱਲੀ ਕਰਕੇ ਤੁਹਾਡਾ ਫਰਜ਼ ਆ ਜਾਣਾ। ਚਾਰ ਪਸ਼ੂ ਆ, ਚੌਂ ਦੀ ਡਿਟੇਲ ਲੈ ਕੇ ਸਾਂਝੀ ਕਰਤੀ ਆ।
ਇੱਕ ਨੀਲੀ ਰਾਵੀ ਦੀ ਕੱਟੀ ਆਪਣੇ ਘਰ ਵਾਲੀ ਵੇਚਦੀ ਹੈ ਜੀ।
ਉਹ ਵੀ?
ਹਾਂਜੀ।
ਉਹ ਵੀ ਵਿਖਾ ਦਈਏ।
ਹਾਂਜੀ, ਹਾਂਜੀ।
ਲਓ ਜੀ ਸੱਜਣੋ, ਉਹ ਵੀ ਬੱਝੀ ਆ ਸਾਹਮਣੇ, ਤੁਹਾਨੂੰ ਵਿਖਾ ਦਿੰਨੇ ਆ। ਠੀਕ ਆ ਜੀ। ਲਓ ਜੀ, ਇਹ ਕੱਟੀ ਆ?
ਹਾਂਜੀ।
ਨੀਲੀ ਚ?
ਨੀਲੀ ਪਿਓਰ ਜੀ।
ਪਿਓਰ। ਕਿੰਨੇ ਚਿਰ ਦੀ?
ਇਹ 2 ਸਾਲਾਂ ਦੀ ਸੰਧੂ ਸਾਹਿਬ।
ਦੋ ਦੀ?
ਹਾਂਜੀ।
ਮੁਖੜਾ ਮਖੜਾ ਖੋਲ ਕੇ ਕਰਾਂ ਵਿਖਾਓ ਹਾਂ।
ਲਓ ਸੰਧੂ ਸਾਹਿਬ।
ਵਾਹ ਜੀ ਵਾਹ, ਪਿਓਰ ਸੱਜਣੋ ਨੀਲੀ, 2 ਸਾਲਾਂ ਦੀ ਕੱਟੀ ਤੇ ਪੈਰਾਂ ਤੇ A to Z ਸਾਰੇ ਨਿਸ਼ਾਨੀਆਂ ਨੂੰ ਕਵਰ ਕਰਦੀ ਆ।
ਧੁੰਨ ਦੇ ਦਾਗ ਜੀ।
ਅੱਛਾ ਜੀ।
ਹਾਂਜੀ, ਹਾਂਜੀ।
ਵਾਹ ਜੀ ਵਾਹ, ਥਣ ਵੀ ਬੜੇ ਸੋਹਣੇ।
ਹਾਂਜੀ।
ਠੀਕ ਆ। 2 ਸਾਲਾਂ ਦੀ ਪੂਰਿਆਂ ਦੀ ਹੋ ਗਈ ਆ?
ਪੂਰੇ 2 ਸਾਲਾਂ ਦੀ। ਲੱਗਣ ਦੇ ਬੱਤਰ ਦੀ ਹੈਗੇ।
ਹਾਂ।
ਹਾਂਜੀ। ਆਹ ਵੇਖੋ, ਧੁੰਨ ਦੇ ਵੀ ਦਾਗ ਹੈਗਾ ਜੀ।
ਵਾਹ ਜੀ ਵਾਹ।
ਫਿਰ ਨਿੱਕੀ ਨਿੱਕੀ ਸਿੰਗੀ ਲੱਗੀ ਹੈ।
ਸਿੰਗੀ ਬਹੁਤ ਸੋਹਣੀ ਲੱਗੀ।
ਹਾਂ। ਆਹ ਵੇਖੋ।
ਸੀਲ ਬੜੀ ਆ।
ਸੀਲ ਮੈਂ ਨਾ ਪੂਰੀ ਕੇ। ਹਾਂ।
ਵਾਹ ਜੀ ਵਾਹ।
ਕੋਈ ਸਾਂਭਣ ਵਾਲਾ ਲੈ ਜਾਊਗਾ ਤੇ ਯਾਦ ਕਰੂਗਾ।
ਠੀਕ ਆ।
ਹਾਂਜੀ।
ਕਿੰਨੇ ਕੁ ਦੀ ਦੇ ਦੇਣੀ ਹੈ ਆਪਾਂ?
ਛੋਟਾ ਜਿਹਾ ਮੁੱਲ ਹੈ।
ਅੱਛਾ।
32,000 ਦੀ।
ਸਿਰਫ?
ਹਾਂਜੀ।
ਅੱਛਾ।
2000 ਛੋੜ ਕਰ ਦਈਏ।
30 ਦੀ।
ਤੇ ਜੇ ਕੋਈ ਹੋਰ ਭਰਾ ਰੱਖਣ ਵਾਲਾ ਪ੍ਰੇਮ ਪਿਆਰ ਵਾਲਾ ਆਊਗਾ, ਹਾਂ, ਉਹਨੂੰ 1000 1 ਰੁਪਈਆ ਮੇਰੇ ਵੱਲੋਂ ਛੋੜ ਹੋਊਗੀ।
29।
29,000 ਦੀ।
ਅੱਛਾ, ਤੇ 1000 ਅਸੀਂ ਕਰ ਦਈਏ?
ਨਹੀਂ ਯਾਰ ਸੰਧੂ ਸਾਹਿਬ।
ਇਹ ਚ ਧੱਕਾ।
ਚੱਲ ਜਾਣ ਦੇ ਕੋਈ।
ਹੋ ਗਏ 28,000 ਦੀ। ਲਓ ਜੀ, 28,000 ਦੀ ਹੋ ਗਈ ਕੱਟੀ। ਠੀਕ ਹੈ ਜੀ। ਤੇ ਇਹ ਪਸ਼ੂ ਸੱਜਣੋ ਨਰਖ ਪਰਖ ਤਸੱਲੀ ਕਰਕੇ ਲੁੱਟ ਲਿਓ ਮੇਲਾ। ਸਤਿ ਸ਼੍ਰੀ ਅਕਾਲ ਜੀ।